ਕੁੜੇ ਕੈਲੇ ਬਾਬੇ ਤਾਂ ਬੈਂਗਣੀ ਵਾਲੀ ਤਕੜੀ ਆ, ਗੋਲ ਗੋਲ ਭੁੜਥੇ ਵਾਲੇ ਬੈਂਗਣ ਲੱਗੇ ਪਿਆ। ਲੈ ਕਿੰਨੇ ਸੋਹਣੇ ਆ, ਲੈ ਭੁੰਨਣਾ ਆਦੇ ਵਰਗੀ ਲਾਈ ਬੈਠਾ ਕਾਲੇ ਕਾਲੇ ਜੇ। ਲੈ, ਝੋਲਾ ਮੈਂ ਕੋਈ ਲਿਫਾਫਾ ਵੀ ਨਹੀਂ ਲਿਆਈ। ਲੈ ਲੈ, ਕਿੰਨੀ ਸੋਹਣੀ ਬੈਂਗਣੀ ਆ, ਲੈ ਗੋਲ ਗੋਲ ਹੈ, ਭੁੜਥਾ ਬਣਾ ਕੇ ਖਾਊਂ ਅੱਜ ਤਾਂ ਮੈਂ ਸਾਰੇ ਟੱਬਰ ਨੂੰ। ਲੈ, ਮੈਂ ਲਿਫਾਫਾ ਕਿੱਥੋਂ ਲਵਾਂ, ਕਾਹਦੇ ਚ ਪਾਉਂਗੀ ਬੈਂਗਣੀ ਬਥੇਰੀ ਆ, ਇੱਥੇ ਕੋਈ ਸੁੱਟਿਆ ਸੁੱਟਿਆ ਨਹੀਂ ਪਿਆ ਲਿਫਾਫਾ।
ਉਹ ਕਿਹੜੀ ਐ ਸੌਰੀ ਬੈਂਗਣ ਤੋੜੀ ਨੇ, ਲਾਲ ਚੁੰਨੀ ਲੈਤੀ ਐ, ਲਾਲ ਫੁਲਕਾਰੀ।
ਬਾਬਾ ਜੀ ਸਤਿ ਸ੍ਰੀ ਅਕਾਲ।
ਓਏ ਸਤਿ ਸ੍ਰੀ ਅਕਾਲ ਤਾਂ ਠੀਕ ਐ, ਕਿਹਦੀ ਐ?
ਮੈਂ ਤਾਂ ਭਾਈ ਉਧਰੋਂ ਆ, ਕੱਦੂ ਕੀ ਬਹੂ ਆ।
ਤੇ ਕੱਦੂ ਕੀ ਆ, ਦਿਨ ਦਿਹਾੜੀ ਬੜੀ ਫਿਰਦੀ ਐ ਬੈਂਗਣਾਂ 'ਚ।
ਤਿੰਨ ਦਿਹਾੜੇ ਬਾਬਾ ਜੀ ਸਾਡੇ ਆਉਣੇ ਆ ਰਿਸ਼ਤੇਦਾਰ, ਮੈਨੂੰ ਐ ਸਬਜ਼ੀ ਦੀ ਲੋੜ ਆ।
ਅੱਛਾ। ਅੱਛਾ।
ਤੇਰੇ ਬੈਂਗਣ ਨੇ ਸੋਹਣੇ ਗੋਲ ਗੋਲ।
ਉਹ ਬੈਂਗਣ ਤਾਂ ਵਧੀਆ ਤੇ ਗੋਲ ਲੈਣਾ ਕਿ ਲੰਮੇ ਵੀ ਲੱਗਦੇ ਆ ਹੈਗੇ।
ਆ, ਭੁੜਥਾ ਬਣਾਉਂਗੀ ਬਾਬਾ ਜੀ ਮੈਂ ਬੱਚਿਆਂ ਨੂੰ।
ਤੇ ਭੁੜਤੇ ਦੀ ਸ਼ੌਕੀਨ ਐ ਬੈਂਗਣਾਂ ਦੀ,
ਹਾਂ, ਮੈਨੂੰ ਗੋਲ ਬੈਂਗਣ ਦੇ।
ਗੋਲ ਪਸੰਦ ਐ, ਜਿੰਨੇ ਮਰਜ਼ੀ ਲੈ ਜਾ ਸਹੁਰੇ ਬਥੇਰੇ ਲੱਗਦੇ ਆ ਤਾਂ ਖਾ ਖਾ ਦੁਨੀਆ ਰੱਜ ਲਈ ਕੰਜਰ ਦੀ ਬੈਂਗਣ ਤਾਂ।
ਹਾਂ, ਗੋਲ ਬੈਂਗਣ ਲੈਣਾ ਹੀ ਆ ਮੈਂ ਤਾਂ। ਲੈ, ਬਾਬਾ ਜੀ ਮੇਰੇ ਕੋਲ ਕੋਈ ਲਿਫਾਫਾ ਨਹੀਂ ਹੈਗਾ, ਲਿਫਾਫਾ ਤਾਂ ਦੇ ਦੇ ਮੈਨੂੰ।
ਲਫਾਫਾ ਤਾਂ ਮੇਰਾ ਚਾਦਰ ਲੈ ਜੀ ਖੋਲ ਕੇ ਜਦੋਂ ਮਰਜ਼ੀ।
ਭੁੰਨਣਾ ਚਾਦਰੇ ਤੋਂ ਕੀ ਕਰਾਉਣਾ ਮੈਂ ਤੇਰੇ ਤੋਂ?
ਉਹ ਮੇਰੀ ਗੱਲ ਸੁਣ ਲੈ, ਬੈਂਗਣ ਖਾ ਕੇ ਕੰਜਰ ਦਾ ਇਹ ਗਰਮ ਵੀ ਕਰ ਦਿੰਦੇ ਆ।
ਕੋਈ ਨਹੀਂ ਕਰਦੇ, ਅਸੀਂ ਤਾਂ ਖਾਂਦੇ ਆ ਬਾਬਾ ਜੀ ਇਹ।
ਨਿੱਤ
ਨਿੱਤ ਨਹੀਂ, ਕਿਤੇ ਹਫ਼ਤੇ ਬਾਅਦ। ਤੇਰਾ
ਅੱਛਾ, ਹਫ਼ਤੇ ਬਾਅਦ ਕਰਦੇ ਹੋ, ਖਾਂਦੇ ਹੋ?
ਪੁੱਤ, ਤੇਰਾ ਪੁੱਤ ਲਿਆ ਆਉਂਦਾ ਹੈ।
ਅੱਛਾ, ਪੁੱਤ ਲਿਆਉਂਦਾ ਮੇਰਾ।
ਹਾਂ।
ਓਏ ਸਾਡੇ ਤਾਂ ਭਾਈ ਡੱਕ ਲੈ, ਮੈਂ ਤਾਂ ਢਿੰਬਰੀ ਕੇ ਲੈ ਗਏ ਹੈਂ, ਨਾ ਚਰਨੋਂ ਲੈ ਗਈ ਕੰਜਰ ਦੀ, ਵਾਧੂ ਲੱਗਦੇ ਆ, ਜਦੋਂ ਮਰਜ਼ੀ ਆਇਆ ਕਰ,
ਜੀ ਜਿਹਦੇ ਲੱਗਦੇ ਆ ਚੀਜ਼ ਭਾਈ ਉਸੇ ਦੀ ਆਊਗੀ ਬਾਬਾ ਜੀ, ਤਾਂ ਤੁਸੀਂ ਸਿਆਣੇ ਹੋ।
ਜਿੰਨੇ ਮਰਜ਼ੀ ਤੋੜ ਲੈ, ਤੇਰੀ ਜਾਨ ਨੂੰ ਕੀ ਲੱਡੂਆਂ ਤੋਂ ਤੋੜ ਹੈ।
ਮੈਂ ਤਾਂ ਨਾ ਸਾਡੇ ਵਾਲਾ ਤਾਂ ਭੁੰਨਣਾ ਲਾਉਂਦਾ ਨਹੀਂ, ਤੁਸੀਂ ਤਾਂ ਘਰੇ ਵਧੀਆ ਬਾੜੀ ਲਾਈ ਬੈਠੇ। ਮੈਂ ਤਾਂ ਸਾਡੇ ਵਾਲੇ ਨੂੰ ਕਹਿ ਰਿਹਾ ਵੀ ਕੇਰਾਂ ਲਿਆ ਕੇ ਲਾ ਦੇ, ਬੈਂਗਣੀ ਲਾ ਦੇ, ਮੁੜ ਕੇ ਤਾਂ ਮੁੱਕਦੀ ਨਹੀਂ।
ਉਹ ਜਿੰਨੇ ਮਰਜ਼ੀ ਲਾ ਦੇ ਤਾਂ ਦੋ ਬੂਝੇ ਲਾ ਦੇ, ਮੁੱਕਦੇ ਨਹੀਂ ਬੈਂਗਣ ਦਾ।
ਮੇਰੇ ਮੇਰੇ ਤਾਂ ਪੇਕਿਆਂ ਦੇ ਲੱਗੇ ਹੁੰਦੇ ਸੀ, ਅਸੀਂ ਤਾਂ ਉੱਤੋਂ ਵੱਢ ਦਿੰਦੇ ਸੀ ਬਾਬਾ ਜੀ ਬੂਝਾ, ਬਾਹਲੇ ਸੋਹਣੇ ਬੈਂਗਣ ਨਿਕਲਦੇ ਸੀਗੇ ਵਿੱਚੋਂ।
ਅੱਛਾ, ਉਹ ਤਾਂ ਗੱਲ ਤੈਨੂੰ ਮੈਂ ਦੱਸਦਾ, ਇਹਦਾ ਇੱਕ ਬੂਝਾ ਲਾ ਦੇ, ਇਹਦਾ ਕਿੰਨੇ ਮਰਜ਼ੀ ਤੋੜੀ ਜਾਂ, ਮੁੱਕਦੀ ਨਹੀਂ ਸਾਲੇ।
ਹੁਣ ਤੈਨੂੰ ਮੈਂ ਦੁੱਖ ਕੀ ਦੱਸਾਂ, ਮੇਰੇ ਘਰ ਵਾਲਾ ਤਾਂ ਡੱਕਾ ਨਹੀਂ ਤੋੜਦਾ ਬਾਬਾ ਜੀ, ਉਹ ਤੂੰ ਕਿਹੜੀ ਬੈਂਗਣੀ ਭਾਲਦਾ।
ਉਹੀ ਤਾਂ ਗੱਲ ਹੈ ਫਿਰ, ਜੇ ਲਾਵਾਂਗੇ ਨਹੀਂ ਫਿਰ ਤੋੜੋਗੇ ਕਿੱਥੇ ਬੈਂਗਣ?
ਹੁਣ ਭਾਈ ਤਾਂ ਤਾਂ ਤੇਰੇ ਵਰਗਿਆਂ ਦੇ ਆਉਣਾ ਪੈਂਦਾ, ਕਹਾਉਣਾ ਪੈਂਦਾ। ਸੌ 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 ਗੱਲਾਂ ਕਹਿੰਦੇ।
ਬੈਂਗਣ ਤਾਂ ਲੈ ਜਾ ਜਿੰਨੇ ਮਰਜ਼ੀ,
ਹੁਣ ਬਾਬਾ ਜੀ ਲਿਫਾਫਾ ਲਿਆ ਕੇ ਦਿਓ ਫਿਰ।
ਲਫਾਫਾ ਤਾਂ ਮੈਂ ਦੇ ਦੂੰਗਾ ਤੈਨੂੰ, ਤੋੜ ਤਾਂ ਲੈ, ਇੱਥੇ ਰੱਖ ਲਈ।
ਤੋੜ ਲੂੰ। ਹੋਰ ਘਰੇ ਠੀਕ ਆ ਬਾਬਾ ਸਾਰੇ?
ਉਹ ਵਧੀਆ ਜਿਹੜਾ ਟਾਈਮ ਪਾਸ ਹੋ ਜਾਂਦਾ, ਠੀਕ ਤਾਂ ਕਾਹਦੇ ਆ, ਬਸ ਟਾਈਮ ਪਾਸ ਜੀ ਹੈ ਮਸਾਂ।
ਨਾ ਕੀ ਹੋ ਗਿਆ ਬਾਬਾ ਜੀ, ਮੈਂ ਤਾਂ ਘਰੇ ਵੀ ਨਹੀਂ ਆਇਆ ਗਿਆ ਤੁਹਾਡੇ।
ਉਹ ਘਰੇ ਤਾਂ ਹੁਣ ਭਾਈ ਲੜ ਲੋੜ ਲੜਾਈਆਂ ਲੜੂਈਆਂ ਜਿਹੀਆਂ ਹੋਈ ਜਾਂਦੀਆਂ ਗੀਆਂ। ਉਹ ਮੁੰਡਾ ਜਿਹਾ ਕਹਿੰਦਾ ਤਾਂ ਕਹਿੰਦਾ ਟਿੰਬਰੀ ਕਹਿੰਦਾ ਅੱਡ ਹੋਣਾ ਹੈ। ਉਹ ਮੈਂ ਕਿਹਾ ਅੱਡ ਚ ਕਹਿੰਦਾ ਅੱਡ ਹੋ ਕੇ ਕੀ ਕੱਢੇਗਾ ਤੂੰ, ਜਿਹੜਾ ਇਕੱਠਿਆਂ ਚ ਕੰਮ ਹੋ ਜੇ ਉਹਦੇ ਵਰਗੀ ਰੀਸ ਨਹੀਂ ਹੁੰਦੀ।
ਹਾਂ ਬਾਬਾ ਜੀ, ਤਾਂ ਤੁਹਾਡੀ ਗੱਲ ਠੀਕ ਆ, ਅੱਡ 'ਚ ਕੀ ਪਿਆ ਹੈਗਾ, ਦੋ ਚੁੱਲ੍ਹੇ ਕਰੋਗੇ, ਦੁੱਗਣਾ ਖਰਚਾ ਵੱਧ ਜੂ।
ਹੂੰ ਅੱਡ ਚ ਹੀ ਨਹੀਂ ਭਾਈ ਅੱਜ ਕੱਲ੍ਹ ਨਾ ਪਤਾ ਕੀ ਚੱਕਰ ਹੈ, ਬੁੜੀਆਂ ਦੀ ਚੱਲਣ ਲੱਗ ਗਈ ਕੰਜਰ ਦੀ, ਬੰਦਿਆਂ ਨੂੰ ਤਾਂ ਕੋਈ ਪੁੱਛਦੀ ਨੀ ਗਾ।
ਇਹ ਤਾਂ ਹੈਗੀ ਆ ਬਾਬਾ ਜੀ, ਗੱਲ ਹੈਗੀ ਆ।
ਹੈਂ, ਮੁਖਤਿਆਰੀ ਬੁੜੀਆਂ ਦੀ ਹੋ ਗਈ ਕੰਜਰ ਦੀ, ਹੁਣ ਕਰੀਏ ਕੀ? ਪਹਿਲਾਂ ਦਬ ਗਿਆ, ਦਬਣ ਵਾਲਾ ਬੰਦਾ ਹੀ ਨਹੀਂ ਸੀ ਪਹਿਲਾਂ ਤਾਂ।
ਭਾਈ ਕਬੀਲਦਾਰੀਆਂ ਮਾਰ ਲੈਣੀਆਂ
ਪਹਿਲੇ ਤਾਂ ਭੈਣ ਦਾ ਕਿਸੇ ਨੂੰ ਆਉਣ ਨਹੀਂ ਦਿੱਤਾ, ਪਹਿਲੇ ਦੇ ਮੂਹਰੇ ਨਾ ਕੋਈ ਖੰਘ ਸਕਿਆ ਅੱਜ ਤੱਕ।
ਬਾਬਾ ਜੀ, ਬੰਦੇ ਨੂੰ ਟੈਕਸਨਾਂ ਤੇ ਕਬੀਲਦਾਰੀਆਂ ਮਾਰਦੀਆਂ ਨੇ, ਬੰਦਾ ਨਹੀਂ ਦਬਦਾ ਹੁੰਦਾ।
ਓਏ ਮੈਨੂੰ ਤਾਂ ਕੰਜਰ ਦਾ ਇਹਨਾਂ ਦੀਆਂ ਟੈਨਸ਼ਨਾਂ ਨੇ ਲੈ ਲਿਆ, ਨਹੀਂ ਮੈਂ ਕਦੋਂ ਹਾਰਨ ਵਾਲਾ ਸੀ।
ਮੁੰਡੇ ਦੀ ਮਾੜੀ ਗੱਲ ਆ ਭਾਈ, ਅੱਡ ਕਿਹਦੇ ਨਾਲ ਹੋਣਾ ਉਹਨੇ? ਪਿਓ ਮਾਂ ਮਾਂ ਪਿਓ ਨਾਲ ਹੋਣਾਗਾ।
ਉਹੀ ਤਾਂ ਗੱਲ ਹੈ, ਜਾਂ ਕੋਈ ਬਾਹਲਾ ਵੱਡਾ ਟੱਬਰ ਨਹੀਂ ਤਾਂ ਆਪਾਂ ਕਹੀਏ ਵੀ ਬਾਹਲਾ ਵੱਡਾ ਟੱਬਰ ਆ ਕੰਜਰ ਦਾ।
ਸਾਢੇ ਚਾਰ ਤਾਂ ਜੀ ਹੋ ਭਾਈ ਤੁਸੀਂ, ਇੱਕ ਤੁਹਾਡਾ ਪੋਤਾ, ਦੋ ਤੁਸੀਂ, ਅੰਬੋ ਤੇ ਤੂੰ ਤੇ ਇੱਕ ਉਹ, ਦੋ ਚਾਰ ਪੰਜ ਤਾਂ ਜੀ ਬੰਦੇ।
ਇੱਕ ਤੇਰੀ ਨੂੰਹ ਨੂੰਹ ਹੁੰਦੀ ਜਿਉਂਦੀ ਨਾ, ਫਿਰ ਮੈਨੂੰ ਕਾਸੇ ਦੀ ਟੈਨਸ਼ਨ ਨਹੀਂ ਸੀ। ਇਹ ਕੰਜਰ ਕੰਜਰ ਦਾ ਕਲੇਸ਼ ਅਸੀਂ ਤਾਂ ਦੋ ਭਾਂਡੇ ਲੈ ਕੇ ਆਪਦਾ ਪਰਾਂ ਬਹਿ ਜਾਂਦੇ।
ਬਾਬਾ ਜੀ, ਮਾੜੀ ਗੱਲ ਆ, ਤੈਨੂੰ ਦੋ ਰੋਟੀਆਂ ਦੇਣ ਦਾ ਫਰਜ਼ ਬਣਦਾ, ਤੁਸੀਂ ਬਥੇਰਾ ਕੰਮ ਕਰਿਆਗਾ।
ਉਹੀ ਤਾਂ ਗੱਲ ਹੈ, ਹੁਣ ਮੈਨੂੰ ਵੀ ਲੋਕਾਂ ਦੀ ਸੰਗ ਮਾਰਦੀ ਹੈ ਕੰਜਰ ਦਾ ਕਦਮ ਦਾ ਮੇਰਾ ਜੀ ਕਰਦਾ ਵੀ ਵਿਆਹ ਕਰਵਾ ਲੈ, ਤਾਂ ਲੋਕਾਂ ਦੀ ਸ਼ਰਮ ਮਾਰਦੀ ਹੈ ਕੰਜਰ ਦਾ, ਆਖਣਗੇ ਕੈਲੇ ਨੇ ਕਿਹੜੀ ਉਮਰ 'ਚ ਵਿਆਹ ਕਰਵਾ ਲਿਆ।
ਨਾ ਵੇ ਬਾਬਾ, ਵਿਆਹ ਦਾ ਪੰਗਾ ਨਾ ਲਈ, ਬੁੜਾ ਤੂੰ ਹੋਇਆ ਪਿਆ, ਕੱਲ ਨੂੰ ਇੱਥੇ ਹੋਰ ਸਿਆਸੇ ਹੱਥ ਮਾਰੂਗੀ, ਤੂੰ ਰਹਿ ਜਾਂਦੇ ਬੇਇੱਜ਼ਤੀ ਹੋਊ ਤੁਹਾਡੀ।
ਉਹੀ ਤਾਂ ਗੱਲ ਭਾਈ, ਡਰਦੇ ਆ ਬੇਇੱਜ਼ਤੀ ਤੋਂ ਡਰਦੇ ਆ ਵੀ ਐਡਾ ਲਾਣੇ ਦਾ ਨਾਂ ਹੈ ਕੰਜਰ ਦੇ ਦਾ, ਸਾਰਾ ਮਿੱਟੀ 'ਚ ਮਿਲ ਜੂਗਾ।
ਹੁਣ ਮੈਂ ਤਾਂ ਇਹੀ ਗੱਲ ਕਹਿਣੀ ਆ ਵੀ ਸੋਡਾ ਇਹਦਾ ਨਾ ਕਿਹਾ ਸਾਰਾ ਕੁਝ ਮਿੱਟੀ 'ਚ ਮਿਲ ਜੂ, ਕੱਲ ਨੂੰ ਉਹਨੇ ਪੱਤ ਲਾਂਗੇ ਫੇਰ ਵੀ ਆਪਦੀ ਹੋਊਗੀ, ਫਿਰ ਜਵਾਕ ਮੱਚੂ
ਓਏ ਮੈਂ ਤਾਂ ਕੰਜਰ ਦੇ ਨੂੰ ਸਾਡੇ ਮੁੰਡਿਆਂ ਨੂੰ ਦੋਸ਼ ਦੇਣਾ, ਕੰਜਰ ਦੇ ਸੋਡੇ 'ਚ ਕਰੰਟ ਨਹੀਂ ਹੈਗਾ, ਤੀਵੀਂ ਬੋਲ ਕੀ ਜਾਵੇ ਮੂਹਰੇ ਸਾਈ ਕੱਢ ਜੇ। ਜਦੋਂ ਸਾਡਾ ਟਾਈਮ ਸੀ ਨਾ ਕੰਜਰ ਦਾ, ਉਹ ਜਾਂਦੀਆਂ ਰੋਟੀਆਂ ਲੈ ਕੇ ਤੁਰ ਕੇ, ਟੋਕਰਾ ਹੁੰਦਾ ਸਿਰ ਤੇ, ਹੈਂ ਚੱਪਲਾਂ ਚੱਕ ਚੱਕ ਰੇਤਾ ਢੂਹੀ ਤੇ ਮਾਰਦੀਆਂ, ਕਦੇ ਸੀ ਨਹੀਂ ਕਰੀ ਸੀ।
ਐਵੇਂ। ਨਾ ਬਾਬਾ ਜੀ, ਜਿਹਨੇ ਕੱਟਣਾ ਉਹ ਤਾਂ ਹੁਣ ਵੀ ਨਹੀਂ ਬੋਲਦੀਆਂ, ਜਿਹੜੀਆਂ ਘਰਾਣੇ ਦੀਆਂ ਨੇ।
ਓਏ ਹੁਣ ਦੀਆਂ ਤਾਂ ਕੰਜਰ ਦੀਆਂ ਉਹ ਗੱਲ ਹੈ, ਚਾਹ ਦਾ ਕੰਜਰ ਦੇ ਘਰ ਵਾਲੇ ਧਰਦੇ ਆ, ਆਪ ਮੰਜੇ ਤੇ ਪਈਆਂ ਹੁੰਦੀਆਂ, ਇਹਨਾਂ ਨੇ ਪੁੱਠੀਆਂ ਗਜਾ ਲੀਆਂ।
ਪੰਜ ਸਾਲ ਹੋ ਗਏ ਬਾਬਾ ਜੀ, ਮੈਂ ਮੈਂ ਕਦੇ ਤੇਰੇ ਪੁੱਤ ਨਾਲ ਲੜ ਕੇ ਨਹੀਂ ਦੇਖਿਆ, ਨਾ ਉਹਨੇ ਮੇਰੇ ਨਾਲ ਦੇਖਿਆ।
ਫੇਰ ਓਏ ਉਹੀ ਤਾਂ ਗੱਲ ਹੈ, ਲੜਾਈਆਂ 'ਚ ਕੁਛ ਨਹੀਂ ਹੈਗਾ ਗਾ।
ਕੁਛ ਨਹੀਂ ਕੱਟੀ ਦਾ ਘਰ ਹੀ ਪੱਟਣਾ ਬਾਬਾ ਜੀ। ਤੇ
ਉਹ ਤਾਂ ਹੁਣ ਇਹੋ ਜਿਹਾ ਜੁੱਗ ਆ ਗਿਆ, ਨਾ ਤਾਂ ਕੁੜੀ ਦਾ ਪਤਾ ਲੱਗਦਾ ਕੰਜਰ ਦਾ, ਨਾ ਬਹੂ ਦਾ ਪਤਾ ਲੱਗਦਾ ਵੀ ਕਿਹੜੀ ਉਮਰ ਦੀ ਹੈ, ਚੁੰਨੀ ਨੀ ਲੈਣੀ ਕੋਈ ਸਿਰ ਤੇ ਲੈਣਾ ਨਹੀਂ ਦੇਣਾ ਨਹੀਂ।
ਲੈ, ਬਾਬਾ ਜੀ ਮੈਂ ਤਾਂ ਨਾ ਰਾਜਸਥਾਨ ਚੋਂ ਆਈ ਹਾਂ, ਉਧਰੋਂ ਵਿਆਹੀ ਹੋਈ ਹਾਂ।
ਅੱਛਾ,
ਸਾਡੇ ਤਾਂ ਸਾਰੀਆਂ ਬੁੜੀਆਂ ਕੰਮ ਕਰਦੀਆਂ ਘੁੰਡ ਕੱਢ ਕੇ ਸਾਰਾ ਸਾਰਾ ਦਿਨ।
ਤੈਨੂੰ ਤਾਂ ਮੈਂ ਦੇਖਦਾ ਭਾਈ, ਬਹੁਤ ਇੱਜ਼ਤ ਬਣਾਈ ਹੋਈ ਹੈ ਤੇਰੀ ਤਾਂ।
ਲੈ ਘੁੰਡ ਕੱਢੋ, ਸੋਹਣੇ ਲੱਗੋ, ਤੇ ਕੀ ਹੈ ਵੀ ਮੂੰਹ ਦਿਖਾ ਕੇ ਲੋਕਾਂ ਨੂੰ ਕੁਝ ਦੇ ਦੂ, ਕੋਈ ਨਾਮ ਦੇ ਦੂਗਾ।
ਉਹੀ ਤਾਂ ਗੱਲ ਹੈ ਭਾਈ, ਬਥੇਰਾ ਸਮਝਾਉਣੇ ਆ ਕੰਜਰ ਦਾ, ਆਪਦਾ ਖੂਨ ਮਚਾਈ ਜਾਂਦੇ ਆ, ਕਰੀਏ ਕੀ ਹੈਂ।
ਚੱਲ ਤੂੰ ਬਾਹਲਾ ਨਾ ਸੋਚਿਆ ਕਰ ਬਾਬਾ,
ਮੈਂ ਤਾਂ ਕੀ ਸੋਚਣਾ, ਸੋਚ ਕੇ ਬਹਿ ਗਿਆ ਜਿਹੜਾ ਕੁਛ ਉਹ ਕਹਿੰਦਾ ਮੈਂ ਨੂੰਹ ਨਹੀਂ ਹੈਗੀ ਤੇਰੀ ਭਾਈ, ਦੋ ਰੋਟੀਆਂ ਖਾਣੀਆਂ ਜੇ ਦੇ ਦੋਗੇ ਤਾਂ ਵੀ ਚੰਗਾ ਹੈ, ਨਾ ਦੇਵੋਗੇ ਭਾਈ ਆਪਦਾ ਪਰਾਂ ਵਗ ਜਾਂਗੇ, ਦੋ ਕੁੜੀ ਕੋਲੇ ਵਗ ਜਾਂਗੇ, ਹੋਰ ਕੀ ਹੈ।
ਤੇਰੇ ਕੋਲੇ ਤੇਰੇ ਕੋਲੇ ਸਭ ਕੁਛ ਆ ਬਾਬਾ ਜੀ, ਚਾਰ ਕਿੱਲੇ ਜ਼ਮੀਨ ਦੇ ਰੱਖੀ ਬੈਠਾ ਤੂੰ ਆਪਦੇ ਜਿਹੜੇ ਵਧੀਆ ਨੇ।
ਓਏ ਹੈਗੇ ਤੇ ਹੈਗੇ ਆ ਸਹੁਰੀਏ ਚਾਰ ਕਿੱਲੇ।
ਕੱਲ ਨੂੰ ਲੱਤ ਰਹੂ ਸਿਰ ਤੇ ਬਾਬਾ ਜੀ, ਜੇ ਤੂੰ ਜ਼ਮੀਨ ਨਾ ਕਰਾਤੀ ਜਮਾਂ ਹੀ ਤੈਨੂੰ ਮਾਰ ਦੇਣਗੇ।
ਨਾ ਭਾਈ ਜ਼ਮੀਨ ਤਾਂ ਮੈਂ ਕਿੱਥੇ ਨਾ ਕਰਾਂ, ਤੂੰ ਲੈ ਕੇ ਨਹੀਂ ਜ਼ਮੀਨ ਦਿੱਤਾ, ਨੂੰਹਾਂ ਤਾਂ ਹੁਣ ਨਹੀਂ ਪੁੱਛਦੀਆਂ, ਜਦੋਂ ਜ਼ਮੀਨ ਹੋ ਗਈ ਫਿਰ ਤਾਂ ਲੱਤ ਮਾਰਨਗੇ ਕੰਜਰ ਦੇ।
ਹੋਰ ਮੈਂ ਤਾਂ ਆਪ ਕਹਿੰਦੀ ਆ ਬਾਬਾ ਜੀ ਇਹੀ ਗੱਲ ਆ।
ਹੈਂ ਪਹਿਲਾਂ ਲੈ ਆ ਲੈ ਜਾ ਬੈਂਗਣ, ਕਦੇ ਹਲੇ ਥੋੜੇ ਕੰਮ ਕੱਢ ਦੇਂਗੀ, ਚੱਲ ਐਂ ਵੀ ਤੂੰ ਤੈਨੂੰ ਕਿਹੜਾ ਜਵਾਬ ਦੇਣਾ ਮੈਂ।
ਨਾ ਬਾਬਾ ਜੀ, ਨਾ ਬਾਬਾ ਜੀ, ਇਹ ਤਾਂ ਮੈਂ ਇਹ ਕੰਮ ਤਾਂ ਨਹੀਂ ਕਰਦੀ।
ਹੈਂ ਉਹ ਮੇਰੀ ਗੱਲ ਸੁਣ, ਕਰਨਾ ਤਾਂ ਪੈਂਦਾ ਭਾਈ, ਜੇ ਕੋਈ ਕਿਸੇ ਤੋਂ ਲੈਣਾ ਪਏ ਕਰਨਾ ਵੀ ਪੈ ਜਾਂਦਾ, ਕੋਈ ਸੰਗ ਨਹੀਂ ਇਹ ਕੰਮਾਂ 'ਚ।
ਲੈ ਬਾਬਾ ਤੂੰ ਤਾਂ ਸਿੱਧੇ ਹੀ ਕਹੀ ਜਾਂਦਾ,
ਉਹ ਮੇਰੀ ਗੱਲ ਸੁਣ ਲੈਣਾ ਭਾਈ, ਮੇਰਾ ਟਾਈਮ ਪਾਸ ਹੋ ਜੂ ਨਾ ਤੇਰਾ ਟਾਈਮ ਪਾਸ ਹੋ ਜੂ, ਜਿੰਨੀ ਮਰਜ਼ੀ ਸਬਜ਼ੀ ਲੈ ਜਾ, ਕਣਕ ਦਾ ਗੱਟਾ ਲੈ ਜੀ।
ਮੇਰਾ ਟਾਈਮ ਪਾਸ ਹੁਣ ਵੀ ਬਾਬਾ ਜੀ ਹੋਈ ਜਾਂਦਾ। ਤੁਸੀਂ ਤਾਂ
ਉਹ ਮੇਰੀ ਗੱਲ ਸੁਣ ਲੈ, ਚਾਹ ਚਾਹ ਗੁੜ ਗ- ਦਵਾ ਲਿਆਉਂਗਾ ਮਾਨਸਾ ਤੋਂ।
ਕੋਈ ਨਾ ਬਾਬਾ ਜੀ, ਜਦੋਂ ਲੋੜ ਪਈ ਤੁਹਾਨੂੰ ਦੱਸਾਂਗੇ, ਦਵਾ ਦਿਓ ਬਾਬਾ ਜੀ।
ਕੋਈ ਲੋੜ ਤਾਂ ਪੈਂਦੀ ਹੁੰਦੀ ਐ, ਜਦੋਂ ਮਰਜ਼ੀ ਲ- ਪਹਿਲੇ ਨੂੰ ਫੋਨ ਮਾਰਨੀ, ਘਰੇ ਸਮਾਨ ਤੇਰੇ ਪਿਆ ਹੋਊਗਾ।
ਮੈਂ ਕਿਹੜਾ ਬਾਬਾ ਜੀ ਤੁਹਾਨੂੰ ਜਵਾਬ ਦਿੱਤਾ ਕਿਸੇ ਗੱਲੋਂ?
ਬਸ ਫੇਰ ਲੈ ਬੈਂਗਣ ਮੈਂ ਤੜਾ ਦੇਣਾ, ਤੋੜਨ ਵਾਲੀ ਬਣ।
ਮੈਂ ਤੋੜ ਤਾਂ ਆਪੇ ਲਊਂਗੀ, ਤੂੰ ਕੋਲੇ ਖੜ ਜਾ।
ਆਪ ਤੋੜ ਲੇਗੀ? ਮੈਂ ਕੋਲੇ ਤਾਂ ਖੜਾ ਕੰਜਰ ਦੀ।
ਕਿਤੇ ਹੋਰ ਤੇਰਾ ਮੁੰਡਾ ਆ ਕੇ ਲੜ ਪਏ।
ਉਹ ਮੁੰਡਾ ਮੁੰਡਾ ਕੋਈ ਨੀ ਲੜਦਾ, ਤੋੜਨ ਵਾਲੀ ਬਣ ਲੈ, ਜਿੰਨੇ ਮਰਜ਼ੀ ਲੈ ਜਾ,
ਤੇਰੇ ਇੱਥੇ ਹੀ ਧਰ ਲੈਣਾ ਮੈਂ ਬੁੱਝੇ ਕੋਲੇ ਤੋੜ ਤੋੜ।
ਜਿੰਨੇ ਮਰਜ਼ੀ ਲੈ ਜਾ।
ਬਾਬਾ ਜੀ ਬਹੁਤ ਚੰਗੀ ਹੁੰਦੀ ਸੁਭਾਅ ਦੀ।
ਉਹ ਚੰਗਾ ਤਾਂ ਬਣਨਾ ਪੈਂਦਾ ਭਾਈ, ਫੇਰ ਹੀ ਆਉਂਦੀ ਹੈ ਤੇਰੇ ਵਰਗੀ, ਨਹੀਂ ਕਿੱਥੋਂ।
ਲੈ ਭਾਈ,
ਜੇ ਮੁੰਡਿਆਂ ਦੇ ਤੇਰੇ ਹੱਥ ਹੋ ਗਈ, ਆਉਣੋਂ ਹਟ ਜਾਏਗੀ। ਐਂ ਵੀ ਕਦੇ ਡੰਗਾ ਡੁੰਗਾ ਲਾ ਜੀ ਭਾਈ, ਹੋਰ ਤਾਂ।
ਕੀ ਕਰੀਏ ਲੈ ਬਾਬੇ ਦਾ, ਬਾਬਾ ਤਾਂ ਬਾਹਲੀ ਬੈਂਗਣੀ ਲਈ ਬੈਠਾ।
ਉਹ ਬੈਂਗ ਦੇ ਵਾਧੂ ਲੱਗੀ ਆ, ਉਹ ਲੈ ਕੰਜਰ ਦੇ, ਬਸ ਤੋੜ ਲਈ ਹੁਣ।
ਆ ਪਈ ਆ ਬਾਬਾ ਜੀ, ਲਿਫਾਫਾ ਦੇ ਦੀ।
ਚੱਲ ਐਂ ਕਰੀ, ਉਹ ਘਰੋਂ ਲਿਫਾਫਾ ਚੱਕ ਲਿਆਈ, ਉਹ ਚ ਪਾ ਕੇ ਲੈ ਜੀ, ਉੱਥੋਂ ਮੈਂ ਦੇ ਦੂੰਗਾ ਕੰਧ ਉੱਤੋਂ ਦੀ।
ਠੀਕ ਆ, ਜੇ ਤੂੰ ਕਹੇਗਾ ਬਾਬਾ ਤੇਰੀ ਨੂੰਹ ਤਾਂ ਮੈਂ ਸਮਝਾ ਦੂੰਗੀ ਵੀ ਭਾਈ ਨਾ ਕਰ ਲੈ।
ਕੋਈ ਸਮਝਾਵਾਂ ਛੱਡ ਪਰੇ, ਤੂੰ ਲੈਣਾ ਕੀ ਹੈ, ਮੇਰੀ ਗੱਲ ਸੁਣ ਲੈ, ਤੂੰ ਇੱਥੇ ਕਦੇ ਆ ਜੀ, ਘਰੇ ਨਹੀਂ ਹੋਣਾ, ਉਹਦੇ ਆਪਣਾ ਵਧੀਆ ਟਾਈਮ ਲੱਗ ਜੂਗਾ, ਨਾਲੇ ਚਾਰ ਰੁਪਈਏ ਤੂੰ ਲੈ ਜੀ।
ਕੋਈ ਨਾ ਬਾਬਾ ਜੀ, ਤੁਸੀਂ ਫੋਨ ਕਰ ਦਿਓ। ਕੋਈ ਨਾ ਬਾਬਾ ਜੀ, ਤੁਸੀਂ ਫੋਨ ਕਰ ਦਿਓ, ਮੈਂ ਤੁਹਾਡਾ ਲੀੜਾ ਕੱਪੜਾ ਧੋ ਦੂੰਗੀ, ਨਿੱਕਰ ਵੀ ਧੋ ਦੂੰ ਤੁਹਾਡੀ।
ਉਹ ਸਾਰਾ ਕੁਝ ਧੋਣਾ ਪਊਗਾ ਫਿਰ ਤਾਂ, ਮੀਕਰਾਂ ਨੂੰ ਕੀ ਛੱਡ ਊਂ ਵੀ ਕਰਨਾ ਪਊਗਾ ਠੂ ਟੱਪ, ਇਹਨੇ ਨਾਲ ਮੇਰਾ ਟਾਈਮ ਪਾਸ ਹੋ ਜਾਏ, ਨਹੀਂ ਪਤਾ ਇੱਕ ਅੱਧਾ ਕਿੱਲਾ ਨਾ ਕਰਵਾ ਦਾਂ ਮੈਂ।
ਹਾਂ ਬਾਬਾ, ਤੂੰ ਤੂੰ ਵਗ ਜਾ ਬਾਬਾ ਜੀ, ਮੈਂ ਮਗਰੋਂ ਆਉਂਗੀ, ਤੇਰੀ ਨੂੰਹ ਨਾ ਸ਼ੱਕ ਕਰ ਲੈ, ਸਾਹਮਣੇ ਬੈਠੀ ਹੁੰਦੀ ਹੈ।
ਓਏ ਸ਼ੱਕ ਕਿਹਨੇ ਕਰਨਾ, ਮੈਨੂੰ ਤਾਂ ਮਾਰਤਾ ਕੰਜਰ ਨੇ ਲੈ ਲਿਆ।
ਹੋਰ ਜਾ ਬਾਬਾ,
ਕਿਸੇ ਨਾਲ ਦੇਖ ਲੈਣ ਪਈ ਵੀ ਭੈਣ ਯਾਰ, ਫਿਰ ਵੀ ਮਾੜਾ ਕਹਿ ਦਿੰਦੇ ਆ, ਜੀਣ ਨਹੀਂ ਦਿੰਦੇ ਮੈਨੂੰ।
ਉਮਰ ਨੀ ਤੇਰੀ ਕੁਛ ਹੋਰ ਨੀ ਬਾਬਾ, ਉੱਤੋਂ ਉੱਤੋਂ ਮੈਂ ਤੂੰ ਮੈਨੂੰ ਚੱਕਣ ਨੂੰ ਫਿਰਦਾ ਲਾਲ ਚੁੰਨੀ ਦੇਖ ਕੇ। ਬਾਬਾ ਮਾੜੀ ਮੋਟੀ ਤਾਂ ਸੰਗ ਮੰਨ ਲੈਂਦਾ, ਮੈਂ ਤੇਰੀ ਨੂੰਹਾਂ ਬਰਾਬਰ ਆ, ਤੂੰ ਇਹ ਕੀ ਗੱਲ ਸੋਚਦਾ? ਬਾਬਾ ਸਿੱਧੇ ਹੀ ਚੱਲਦਾ ਲੈ, ਘਰੇ ਆ ਜੀ ਟਾਈਮ ਨਾਲ, ਕੰਮ ਕਰ ਲਾਂਗੇ। ਵੀ ਭੁੰਨਣਾ ਦੇਖ ਸਿੱਧੇ ਹੀ ਚੱਲੀ ਜਾਂਦਾ ਵੀ ਜਮੀ ਨਹੀਂ ਮੰਨਦਾ ਕਿਸੇ ਦੀ। ਭੁੰਨਣਾ ਮੈਂ ਤਾਂ ਜਰ ਲਿਆ, ਜੇ ਕਿਸੇ ਨੂੰ ਹੋਰ ਕਹਿਤਾ ਤੇਰੇ ਚੌਰਿਆ ਦਾੜੀ 'ਚ ਹੱਥ ਪਾ ਲੂਗੀ ਅਗਲੀ। ਭੁੰਨਣਾ ਨਾ ਹੋਵੇ ਕਿਸੇ ਥਾਂ ਦਾ। ਬਸ ਠਰਕੀ ਗੱਲਾਂ ਕਰਕੇ ਗਿਆ, ਕਬੀਲਦਾਰ ਦੀ ਕੋਈ ਗੱਲ ਨਹੀਂ ਕਰਦਾ। ਹੁਣ ਤਾਂ ਤਾਂ ਠਰਕੀ ਕੈਲਾ ਬਾਬਾ ਕਹਿੰਦੇ ਆ। ਇਹਦੇ ਕੋਲ ਤਾਂ ਜਿਹੜੀ ਆ ਗਈ ਉਸ ਨਾਲ ਠਰਕੁਰ ਚਲਾਪਾ ਕੀ ਲੈਣਾ। ਦੋ ਡੰਗਾਂ ਦੀ ਦਾਲ ਤੋੜ ਲਈ, ਦੇਖੀ ਜਾਊ ਜਦੋਂ ਆਉਣਾ ਪਊਗਾ ਉਦੋਂ ਆ ਜਾਊਂਗੀ। ਪੈਸੇ ਲੈ
ਉਹ ਮੇਰੀ ਗੱਲ ਸੁਣ ਲੈ, ਐ ਚ ਪਾ ਲੈ, ਲੈ ਫੜ ਲੈ ਕੁੱਟ ਕੇ ਚਾਰਾ ਅਮੁੱਕਾ।
ਲੈ ਆਹ ਤਾਂ ਵਧੀਆ ਕਰਿਆ ਤਾ ਬਾਬਾ ਜੀ।
ਉਹ ਮੈਨੂੰ ਫਿਰ ਵੀ ਤਰਸ ਆਉਂਦਾ, ਮੈਂ ਕਿਹਾ ਕਿੱਧਰ ਜਾਊਗੀ ਤੁਰੀ ਫਿਰਦੂ, ਇਹ ਚ ਪਾ ਲੈ, ਚੌੜੀ ਜਿਹੀ ਕਰਕੇ ਪਾ ਲਈ
ਲੈ ਬਾਬਾ ਜੀ ਕੋਈ ਨਾ ਆਪਣੀ ਨਾ ਬਾਬਾ ਜੀ ਮੈਂ ਪਾ ਲੂੰਗੀ, ਤੇ ਅਸੀਂ ਇੱਥੇ ਖੜ ਜਾਓ, ਇੱਥੇ ਖੜ ਜਾਓ, ਇੱਥੇ ਖੜ ਜਾਓ।
ਕਿ ਮੈਂ ਪਵਾਵਾਂ? ਪਾ ਲੇਂਗੀ ਆਪੇ? ਦੇਖ ਲੈ ਜੇ ਮੈਂ ਪਾਣਾ ਪਾ ਦਾਂ ਨਾ ਸਹੁਰੀਏ।
ਨਾ ਨਾ ਬਾਬਾ ਜੀ ਮੈਂ ਪਾ ਲੂੰਗੀ, ਪਾ ਲੂੰਗੀ, ਆਹੋ
ਹੈਂ ਪਾ ਲੇਂਗੀ? ਐਂ ਤਾਂ ਸਿਆਣੀ ਐ ਤੂੰ, ਲੱਗਦਾ ਆਪੇ ਪਾ ਲੇਂਗੀ। ਚੱਲ ਚੰਗਾ, ਮੈਂ ਤਾਂ ਜਾਨਾ ਫਿਰ ਮੁੰਡਿਆਂ ਕੋਲ।
ਪਾਉਂਗੀ। ਸਰਦਾ ਨਹੀਂ।
ਬਾਗ ਜੀ ਹੁਣ ਜੇ ਧਨੀਆ ਲੈ ਕੇ ਜਾਣਾ ਤਾਂ ਦੇਖ ਲਈ।
ਹਾਂ ਲੈ ਕੇ ਜਾਊਂਗੀ ਉੱਧਰੋਂ ਮੈਂ ਤੋੜ ਲੂੰਗੀ ਬਾਬਾ ਜੀ।
ਉਹ ਗੌਰ ਨਾ ਬਾਗ ਜੀ, ਕਾਲਾ ਕੁੱਤਾ ਬਾਹਰ ਨਾ ਬੰਨਿਆ ਕਿਤੇ ਮਾਂਗਰ ਪੈ ਜੀ।
ਕੋਈ ਨਾ ਬਾਬਾ ਜੀ, ਉੱਧਰੋਂ ਮੈਂ ਤੋੜ ਲੂੰਗੀ ਧਨੀਆ ਤਾਂ।
ਲੈ, ਲੱਗਦਾ ਬਾਬਾ ਤਾਂ ਨਾ ਗਿਆ, ਹੁਣ ਮੈਂ ਵੀ ਨੰਗਾ ਪੋਲੀ ਪੋਲੇ ਪੈਰੀ ਨੂੰ ਜਦੋਂ ਘਰੇ ਲਾਈ ਬੈਠਾ ਨਾ, ਹੁਣ ਤਾਂ ਟੈਲੀਵਿਜ਼ਨ ਦੇਖਦੀ ਉਹਦੀ ਨੂੰ ਲੰਘ ਜਾਂ ਬੋਲ ਕਿਤੇ ਮੈਂ। ਲੈ ਚੱਲੀਏ ਭੈਣੇ, ਹੁਣ ਤਾਂ ਜਿਹੜਾ ਧਨੀਆ ਫੇਰ ਆ ਜਾਂਗੇ ਦੁਬਾਰੇ, ਤੇ ਬਾਈ ਨਹੀਂ ਫੜ ਕੇ ਰੱਖ ਲਈ ਤੋੜੀ ਤੜਾਈ ਉਹ। ਜਾਵਾਂ ਮੈਂ ਇਹਦੀ ਸਾਹਮਣੇ ਤਾਂ ਉਹਦੀ ਨੂੰ ਆਈ ਲੰਘ ਜਾਣੀ ਬੋਝ ਕਿਤੇ ਨੇ। ਜੇ ਕੁਛ ਪੁੱਛਿਆ ਚੱਲ ਹੈ ਨਹੀਂ ਕੋਈ ਨਾ ਕੀ ਹਾਲ ਲਾ ਲਿਆ ਤੁੱਕਾ ਪਤਾ ਬਾਬੇ ਨੂੰ। ਪੰਜਾਹ ਰੁਪਈਆਂ ਦੀ ਬੈਗ ਨਹੀਂ ਲਈ, ਚਾਰ ਗੱਲਾਂ ਕਰਕੇ ਮਿੱਠੀਆਂ ਮਿੱਠੀਆਂ, ਹੋਰ ਕੀ ਭਾਲਦੀਆਂ ਮੈਂ। ਹੁਣ ਬਸ ਜਾ ਕਰੋ। ਲੈ ਪੰਜਾਹ ਰੁਪਈਆਂ ਨਾਲ ਤਾਂ ਬੈਗ ਨਹੀਂ ਲਿਆਂਦੀ, ਨਾਲੇ ਇਹਦਾ ਨਾ ਕਿ ਠਰਕੀ ਚਾਰ ਗੱਲਾਂ ਕਰਕੇ ਮੇਰਾ ਕੀ ਲੈ ਗਿਆ ਕਾਂਬਲਿਆ, ਮੇਰਾ ਕੀ ਗਿਆ, ਮੈਂ ਤਾਂ ਉਹ ਜਿੱਕੀ ਦੀ ਜਾਨੀ ਆਪਦੇ ਘਰੇ। ਤੂੰ ਸੜਕ ਭੋਰ ਗਿਆ, ਐ ਨਹੀਂ ਪਤਾ ਤੈਨੂੰ ਵੀ ਕੱਲ ਨੂੰ ਫੇਰ ਆ ਜੂਗੀ ਮੈਂ। ਇੰਨਾ ਦਾਲ ਪਾਣੀ ਆ ਬਾਬੇ ਦਾ, ਹੁਣ ਤਾਂ ਨੰਗਾ ਮੈਂ। ਜਾਵਾਂ ਜਾ ਕੇ ਭੁਰਥਾ ਬਣਾ ਕੇ ਜਵਾਕਾਂ ਨੂੰ ਖਵਾਵਾਂ, ਸਕੂਲ ਆਉਣ ਵਾਲੇ ਜਵਾਕਾਂ ਦਾ ਟਾਈਮ ਹੋ ਗਿਆ ਭਾਣੇ, ਤਾਂ ਜਾਨੀ ਆ ਹੁਣ ਤਾਂ ਮੈਂ ਘਰੇ, ਫੇਰ ਹੀ ਲੋਟ ਆਊ ਕੰਮ। ਕਾਲੀ ਕਾਲੀ ਹੋ ਜਾ ਚੱਕ ਮੈਂ ਪੈਰੀ ਮਾੜਾ ਜਿਹਾ, ਫੇਰ ਨਿਬੜੂ ਕੰਮ। ਬਾਬਾ ਦਾ ਕੰਜਰ ਦਾ ਬਾਹਲਾ ਕੰਮ ਹੈਗਾ ਤੇ ਭੁੰਨਣਿਆ, ਮੈਂ ਨੌਜਵਾਨ ਆ, ਤੂੰ ਬੁੜਾ, ਮੇਲ ਹੈਗਾ ਆਪਣਾ? ਉਹੀ ਮਰੀ ਜਾਊ ਸਾਰਾ ਦਿਨ ਗੱਲਾਂ ਗੱਲਾਂ ਵੀ ਆਏ ਆ ਜਾ ਵਾਹ ਜਾ, ਆਏ ਆ ਵਾਹ ਜਾ। ਹੁਣ ਪਤਾ ਲੱਗੂਗਾ ਜਦੋਂ ਮੇਰੇ ਨਾਲ ਬਾਹ ਪੈ ਗਿਆ ਤੇਰਾ, ਤੇ ਪੈਸੇ ਮੰਗੂਗੀ ਕੱਲ ਨੂੰ ਮੈਂ।